ਮੁਕੇਰੀਆਂ ਅੱਜ ਸਰਦਾਰ ਜਥੇਦਾਰ ਪ੍ਰੀਤਮ ਸਿੰਘ ਦੇ ਗ੍ਰਹਿ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਗਿਲਜੀਆਂ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਜਿੰਨੇ ਵੀ ਮੁਕੇਰੀਆਂ ਦੇ ਵੱਡੇ ਅਹੁਦੇਦਾਰ ਆ, ਉਹ ਸਾਰੇ ਸਰਦਾਰ ਜਥੇਦਾਰ ਪ੍ਰੀਤਮ ਸਿੰਘ ਦੇ ਗ੍ਰਹਿ ਵਿਖੇ ਆਏ, ਉੱਥੇ ਮੀਟਿੰਗ ਕੀਤੀ। ਇਹ ਜਿਹੜੀ ਮੀਟਿੰਗ ਆ, ਜਸਵਿੰਦਰ ਸਿੰਘ ਬਿੱਟੂ, ਜੋ ਕਿ ਸਰਦਾਰ ਜਥੇਦਾਰ ਪ੍ਰੀਤਮ ਸਿੰਘ ਦੇ ਬੇਟੇ ਹਨ, ਉਹਨਾਂ ਦੇ ਗ੍ਰਹਿ ਵਿਖੇ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਉੱਥੇ ਹੀ ਨਾਲ ਕਿਹਾ, ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਜ਼ਬੂਤ ਕਰਾਂਗੇ। ਜੇ ਕੋਈ ਚੱਲ ਗਿਆ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ। ਕਈ ਆਉਂਦੇ ਆ, ਕਈ ਜਾਂਦੇ ਆ। ਉੱਥੇ ਹੀ ਉਹਨਾਂ ਵੱਲੋਂ ਇਹ ਗੱਲ ਕਿਹਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਮੁਕੇਰੀਆਂ ਦੇ ਵਿੱਚ ਅਸੀਂ ਮਜ਼ਬੂਤ ਕਰਾਂਗੇ ਅਤੇ ਵੱਡੀ ਲੀਡ ਨਾਲ ਇੱਥੋਂ ਜਿੱਤ ਕੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਝੋਲੀ 'ਚ ਪਾਵਾਂਗੇ। ਨਾਲ ਹੀ ਉਹਨਾਂ ਵੱਲੋਂ ਇਹ ਕਿਹਾ, ਵੱਖ-ਵੱਖ ਜਿੰਨੇ ਵੀ ਪਿੰਡਾਂ ਦੇ ਵਿੱਚ ਜਾ ਕੇ ਆਪਣੀ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰਾਂਗੇ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਸੁਰਜੀਤ ਸਿੰਘ, ਈਸਰ ਸਿੰਘ ਮੰਝਪੁਰ, ਕਿਰਪਾਲ ਸਿੰਘ ਗੇਰਾ, ਲਖਵਿੰਦਰ ਸਿੰਘ ਟਿੰਮੀ, ਸੰਤੋਖ ਸਿੰਘ ਡੱਲਵਾਲ, ਸੁਖਦੇਵ ਸਿੰਘ, ਮਾਸਟਰ ਅਤਰ ਸਿੰਘ ਅਤੇ ਜਗਤਾਰ ਸਿੰਘ ਹਾਜੀਪੁਰ, ਗੁਰਨਾਮ ਸਿੰਘ ਅਜਮੇਰ, ਅਮਰਜੀਤ ਸਿੰਘ ਨੁਸ਼ਹਿਰਾ, ਸਤਨਾਮ ਸਿੰਘ ਗੇਰਾ, ਕੁਲਵਿੰਦਰ ਸਿੰਘ ਕਿੰਦਾ ਹਾਜ਼ਰ ਸਨ। ਵੱਖ-ਵੱਖ ਅਹੁਦੇਦਾਰਾਂ ਵੱਲੋਂ ਆਪਣੇ ਵਿਚਾਰ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੁਰਗੀਏ ਬਹੁਤ ਹੀ ਸਤਿਕਾਰਯੋਗ ਜਥੇਦਾਰ ਪ੍ਰੀਤਮ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਬੈਠੇ ਹਾਂ ਔਰ ਸਾਰੇ ਹੀ ਜਿਹੜੇ ਮੇਨ ਅਹੁਦੇਦਾਰ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਦੇ, ਇਹ ਦਾਸ ਦੇ ਨਾਲ ਬੈਠੇ ਹਨ। ਔਰ ਅੱਜ ਸਾਰਾ ਹੀ ਜਿੰਨੇ ਵੀ ਸਰਕਲ ਪ੍ਰਧਾਨ ਜਾਂ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਿਆਂ ਕਰਨ ਵਾਸਤੇ ਆਪਾਂ ਇਕੱਠੇ ਹੋਏ ਹਾਂ ਅੱਜ। ਔਰ ਸ਼੍ਰੋਮਣੀ ਅਕਾਲੀ ਦਲ ਸ਼ਹਿਰ ਮੁਕੇਰੀਆਂ ਦੇ ਵਿੱਚ ਬਹੁਤ ਵੱਡਾ ਬਲ ਮਿਲਿਆ ਹੈ ਔਰ ਬਹੁਤ ਲੋਕਾਂ ਵਿੱਚ ਉਤਸ਼ਾਹ ਹੈ। ਐਦਾਂ ਦੀ ਕੋਈ ਗੱਲ ਨਹੀਂ ਕਿ ਜੇ ਕੋਈ ਬੰਦਾ ਕੋਈ ਚਲਾ ਜਾਵੇ ਤੇ ਜਿਹੜੀ ਕਿ ਅਕਾਲੀ ਦਲ ਨਾਲ ਨਹੀਂ ਜਾਂਦਾ ਹੁੰਦਾ, ਕੋਈ ਚੰਦ ਬੰਦੇ ਨਾਲ ਚਲੇ ਜਾਂਦੇ ਨੇ। ਪਰ ਅੱਜ ਜੋ ਜਥੇਦਾਰ ਪ੍ਰੀਤਮ ਸਿੰਘ ਦਾ ਬਹੁਤ ਪੁਰਾਣਾ ਅਕਾਲੀ ਦਲ, ਕਿਉਂਕਿ ਜਦੋਂ ਜੇਲ੍ਹਾਂ ਵੀ ਕੱਟੀਆਂ ਔਰ ਜਥੇਦਾਰ ਸਾਹਿਬ ਦੇ, ਬਾਦਲ ਸਾਹਿਬ ਦੇ ਨਾਲ ਉਹਨਾਂ ਕੰਮ ਵੀ ਕੀਤਾ। ਜੇ ਸੱਚ ਕਹਿ ਲਓ ਕਿ ਜਥੇਦਾਰ ਪ੍ਰੀਤਮ ਸਿੰਘ ਦੀ ਕਮਾਈ ਜਿਹੜੀ ਏ, ਇਹ ਆਪਾਂ ਜਿਹੜੇ ਮੁਕੇਰੀਆਂ ਸਾਰੇ ਆਪਾਂ ਖਾ ਰਹੇ ਹਾਂ। ਔਰ ਅੱਜ ਵੀ ਜਥੇਦਾਰ ਪ੍ਰੀਤਮ ਸਿੰਘ ਦੇ ਜੋ ਬੇਟੇ ਬਿੱਟੂ ਜੀ ਹਨ ਔਰ ਸਾਰਾ ਹੀ ਪਰਿਵਾਰ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚਟਾਨ ਵਾਂਗ ਖਲੋਤਾ ਹੈ। ਔਰ ਬਾਦਲ ਸਾਹਿਬ ਨੇ ਜਥੇਦਾਰ ਸਾਹਿਬ ਦੇ ਸੁਰਗੀ ਬਹੁਤ ਹੀ ਸਤਿਕਾਰਯੋਗ, ਉਹਨਾਂ ਦੇ ਨਾਂ ਦੇ ਰੋਡ ਵੀ ਦੋ ਤਿੰਨ ਬਣਾਏ ਹੋਏ ਹਨ ਔਰ ਯਾਦਾਂ ਵੀ ਉਹਨਾਂ ਦੀਆਂ ਬਣਾਈਆਂ ਹੋਈਆਂ ਹਨ। ਔਰ ਜਦੋਂ ਵੀ ਕਦੇ ਬਾਦਲ ਸਾਹਿਬ ਮੁਕੇਰੀਆਂ ਆਉਂਦੇ ਸੀ, ਜਥੇਦਾਰ ਦੇ ਘਰ ਹੀ ਠਹਿਰਦੇ ਸਨ। ਔਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਅਸੀਂ ਪ੍ਰਧਾਨ ਜੀ ਨੂੰ, ਬਾਦਲ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਲਕਾ ਮੁਕੇਰੀਆਂ ਦੇ ਵਿੱਚ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਔਰ 2027 ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ, ਉਹਦੇ ਵਿੱਚ ਮੁਕੇਰੀਆਂ ਦਾ ਪੂਰਾ ਯੋਗਦਾਨ ਹੋਏਗਾ, ਮੁਕੇਰੀਆਂ ਦਾ ਪੂਰਾ ਹਿੱਸਾ ਪਾਇਆ ਜਾਏਗਾ। ਮੈਂ ਸਾਰਿਆਂ ਦਾ, ਆਪਣੇ ਵਰਕਰ ਸਾਹਿਬਾਨਾਂ, ਲੀਡਰਾਂ ਦਾ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ।
ਜੇ ਅਸੀਂ ਗੱਲ ਕਰੀਏ, ਤੁਸੀਂ ਆਪਣੀ ਮੀਟਿੰਗ ਕੀਤੀ ਆ, ਮੀਟਿੰਗ ਦੇ ਵਿੱਚ ਕੋਈ ਇਹ ਵੀ ਡਿਸਾਈਡ ਕੀਤਾ ਵੀ ਕਿਹਨੂੰ ਵਾਗਡੋਰ ਮੁਕੇਰੀਆਂ ਦੀ ਕੋਈ ਕੀ ਹਲਕਾ ਇੰਚਾਰਜ ਜਾਂ ਕੁਛ ਨਾ ਕੋਈ?
ਇਹ ਅਸੀਂ ਸਾਰਿਆਂ ਨਾਲ ਬੈਠ ਕੇ ਫੈਸਲਾ ਕੀਤਾ ਹੈ ਕਿ ਸਾਰੇ ਮੇਰੇ ਵੀਰ ਜਿਹੜੇ ਇੱਥੇ ਬੈਠੇ ਨੇ, ਸਾਰੇ ਆਪਣੇ ਸਲਾਹ ਕਰਕੇ ਜਿਹੜਾ ਵੀ ਬੰਦਾ ਇੱਕ ਦੇਣਗੇ, ਉਹ ਹਲਕਾ ਇੰਚਾਰਜ ਆਪਾਂ ਲਾ ਦਿਆਂਗੇ, ਪਰ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਨਾਲ ਜਿਹੜਾ ਵੀ ਕਹਿਣਗੇ ਆਪਾਂ ਉਹਨਾਂ ਨੂੰ ਲਾ ਦਿਆਂਗੇ ਔਰ ਕੋਈ ਦੋ ਰਾਇਵਾਂ ਨਹੀਂ।
ਓਕੇ, ਧੰਨਵਾਦ।
ਅੱਜ ਦੀ ਇਹ ਜਿਹੜੀ ਬੜੀ ਸ਼ਾਰਟ ਟਾਈਮ ਦੇ ਨਾਲ ਅਸੀਂ ਅੱਜ ਮੀਟਿੰਗ ਜਿਹੜੀ ਹੈ ਸੱਦੀ ਹੈ, ਜਿਹਦੇ ਵਿੱਚ ਸਾਡੇ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ ਲੱਖੀ ਗਿਲਜੀਆਂ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ ਆ। ਅੱਜ ਦੀ ਮੁੱਖ ਮੀਟਿੰਗ ਦਾ ਮੇਨ ਏਜੰਡਾ ਇਹੀ ਹੈ ਵੀ ਅੱਜ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਲੀਡਰ, ਜਿਨ੍ਹਾਂ ਨੂੰ ਅਕਾਲੀ ਸਰਕਾਰ ਸਮੇਂ ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ, ਜਿਨ੍ਹਾਂ ਨੇ ਆਨੰਦ ਮਾਣਿਆ ਸਰਕਾਰ ਦਾ, ਅੱਜ ਉਹ ਛੱਡ ਕੇ ਕਾਂਗਰਸ ਵਿੱਚ ਜਾ ਕੇ ਸ਼ਾਮਲ ਹੋ ਗਏ ਆ। ਮੈਨੂੰ ਇਹ ਗੱਲ ਦਾ ਯਕੀਨ ਹੈ ਤੇ ਇਤਿਹਾਸ ਗਵਾਹ ਹੈ ਕਿ ਜਦੋਂ ਵੀ ਕੋਈ ਲੀਡਰ ਪਾਰਟੀ ਛੱਡ ਕੇ ਜਾਂਦਾ ਜਾਂ ਆਪਣੀ ਮਾਂ ਪਾਰਟੀ ਛੱਡ ਕੇ ਜਾਂਦਾ, ਤਾਂ ਵਰਕਰ ਜਿਹੜੇ ਆ ਉਹ ਉਹਦੇ ਨਾਲ ਬਿਲਕੁਲ ਨਹੀਂ ਜੁੜਦੇ। ਵਰਕਰ ਜਿਹੜੇ ਆ ਆਪਣੇ ਪੱਕੇ ਤੌਰ 'ਤੇ ਉੱਥੇ ਖੜ੍ਹੇ ਰਹਿੰਦੇ ਆ। ਅੱਜ ਇਹ ਗੱਲ ਬਿਲਕੁਲ ਮਹਿਸੂਸ ਹੋ ਰਹੀ ਆ ਤੇ ਲੋਕ ਯਾਦ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਜਿਨ੍ਹਾਂ ਨੇ ਅਕਾਲੀ ਸਰਕਾਰ ਸਮੇਂ ਪੰਜਾਬ ਦਾ ਬਹੁਤ ਵੱਡਾ ਵਿਕਾਸ ਕੀਤਾ। ਤੇ ਮੈਂ ਇਹ ਮਾਣ ਨਾਲ ਗੱਲ ਕਹਿ ਸਕਦਾ ਕਿ ਆਉਣ ਵਾਲੀਆਂ ਵਿਧਾਨ ਸਭਾ ਜਿਹੜੀਆਂ 2027 ਵਿੱਚ ਚੋਣਾਂ ਹੋਣੀਆਂ, ਉੱਥੇ ਵੱਡੀ ਸ਼ਾਨਦਾਰ ਜਿੱਤ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਮੁੱਖ ਮੰਤਰੀ ਬਣਨਗੇ। ਤੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੂੰ ਵੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੁਕੇਰੀਆਂ ਹਲਕੇ ਦੇ ਜਿੰਨੇ ਵੀ ਵਰਕਰ ਹੈ, ਲੀਡਰ ਭਾਵੇਂ ਹਜ਼ਾਰ ਵਾਰੀ ਚਲੇ ਜਾਣ, ਉਹ ਤੁਹਾਡੇ ਨਾਲ ਚਟਾਨ ਵਾਂਗ ਖੜ੍ਹੇ ਆ ਔਰ ਆਉਂਦੀਆਂ ਵਿਧਾਨ ਸਭਾ ਵਿੱਚ ਤੁਹਾਡੇ ਨਾਲ ਡਟ ਕੇ ਖੜ੍ਹੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਗੱਲ ਤੁਹਾਡੀ ਇੱਥੇ ਮੀਟਿੰਗ ਹੋਈ ਤੇ ਗੱਲ ਉੱਥੇ ਦੀ ਉੱਥੇ ਫਿਰ ਅਟਕੀ, ਜੇ ਇੱਥੇ ਮੁਕੇਰੀਆਂ ਦੀ ਜ਼ਿੰਮੇਵਾਰੀ ਕਿਹਨੂੰ ਦੇਣਗੇ ਜੀ ਇਹ?
ਇਹ ਤਾਂ ਹੁਣ ਦੇਖੋ, ਪਾਰਟੀ ਪ੍ਰਧਾਨ ਨੇ ਫੈਸਲਾ ਕਰਨਾ। ਅਸੀਂ ਤਾਂ ਆਪਣੇ ਅਧਿਕਾਰ ਜਿਹੜੇ ਆ ਪ੍ਰਧਾਨ ਸਾਹਿਬ ਨੂੰ ਦੇ ਦਿੱਤੇ ਆ, ਲਖਵਿੰਦਰ ਸਿੰਘ ਗਿਲਜੀਆਂ ਜੀ ਨੂੰ। ਉਹ ਜਿਹਨੂੰ ਵੀ ਲਾ ਦੇਣਗੇ, ਸਾਰੇ ਅਸੀਂ ਉਹਦੇ ਨਾਲ ਡਟ ਕੇ ਚੱਲਾਂਗੇ। ਸਾਰਾ ਮੁਕੇਰੀਆਂ ਹਲਕਾ ਚਟਾਨ ਵਾਂਗ ਉਹਦੇ ਨਾਲ ਖੜ੍ਹਾ ਹੋਏਗਾ। ਅਸੀਂ ਇਹ ਪੱਕੇ ਟਕਸਾਲੀ ਅਕਾਲੀ ਹਾਂ। ਸਾਡੇ ਵਿੱਚੋਂ ਕੋਈ ਜਿਹੜਾ ਵੀ ਇੱਥੇ ਵਰਕਰ ਬੈਠਾ ਜਾਂ ਲੀਡਰ ਹੈਗਾ, ਕੋਈ ਇੱਧਰ ਉੱਧਰ ਹਿੱਲਣ ਵਾਲਾ ਹੈ ਨਹੀਂ, ਇਹ ਪੱਕੇ ਤੌਰ ਉੱਤੇ ਨਾਲ ਹੈ। ਔਰ ਸਾਰੇ ਵਰਕਰ ਜਿਹੜੇ ਆ, ਉਹਨਾਂ ਨੂੰ ਵੀ ਅਸੀਂ ਇਹ ਯਕੀਨ ਦਿਵਾਉਂਦੇ ਹਾਂ ਕਿ ਜਿਹੜੀ ਵੀ ਜ਼ਿੰਮੇਵਾਰੀ ਜਿਸ ਨੂੰ ਦੇਣਗੇ, ਉਹ ਡਟ ਕੇ ਆਪਣੀ ਨਿਭਾਉਣਗੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸ਼ਾਰਟ ਨੋਟਿਸ ਦੇ ਵਿੱਚ, ਟਾਈਮ ਦੇ ਵਿੱਚ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਮਕੇਰੀਆਂ ਹਲਕੇ ਦੀ ਹੋਈ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਸਰਦਾਰ ਲਖਵਿੰਦਰ ਸਿੰਘ ਲੱਖੀ ਗਿਲਜੀਆਂ ਜੀ ਜ਼ਿਲ੍ਹਾ ਪ੍ਰਧਾਨ ਤੇ ਕੈਰੇ ਸਾਹਿਬ ਉਹਨਾਂ ਦੇ ਨਾਲ ਤੇ ਹੋਰ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਆਏ ਹੈ। ਅਸੀਂ ਮੀਟਿੰਗ ਦੇ ਵਿੱਚ ਸਾਡਾ ਅੱਜ ਦਾ ਮੁੱਖ ਏਜੰਡਾ ਸੀ ਵੀ ਇੱਕ ਸਾਡਾ ਭਰਾ ਜਿਹੜਾ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਨਾਲ ਜੁੜਿਆ ਔਰ ਵਧੀਆ ਅਹੁਦਿਆਂ ਦੇ ਉੱਤੇ ਵੀ ਰਿਹਾ, ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਤੇ ਉਹਦੇ ਵਿੱਚ ਜਿਹੜੇ ਸਾਡੇ ਕੁਝ ਵਰਕਰ ਜਿਹੜੇ ਆ ਉਹ ਮਾਯੂਸ ਜਿਹੇ ਵੀ ਸੀਗੇ ਵੀ ਨਹੀਂ, ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਅਸੀਂ ਤਨ ਮਨ ਨਾਲ 30,000 ਵੋਟ ਅਕਾਲੀ ਦਲ ਨੇ ਪਿਛਲੇ 22 ਦੇ ਇਲੈਕਸ਼ਨ 'ਚ ਪਾਈ ਹੈ, ਜਿਹੜਾ ਇੱਕ ਰਿਕਾਰਡ ਸੀ। ਤੇ ਪਰ ਮੈਂ ਸਾਰੇ ਵਰਕਰਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਜੇ ਕੋਈ ਬੰਦਾ ਪਾਰਟੀ ਛੱਡ ਕੇ ਚੱਲ ਜਾਏ ਇੱਕ ਬੰਦਾ, ਤਾਂ ਉਹਦੇ ਨਾਲ ਕੋਈ ਨੁਕਸਾਨ ਨਹੀਂ ਪਾਰਟੀ ਨੂੰ ਹੁੰਦਾ। ਪਾਰਟੀ ਹੋਰ ਮਜ਼ਬੂਤ ਹੋਏਗੀ, ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ ਪਾਰਟੀ ਦੇ ਵਿੱਚ, ਦਿਨ ਰਾਤ ਮਿਹਨਤ ਕਰਾਂਗੇ ਤਾਂ ਪਾਰਟੀ ਨੂੰ ਬਹੁਤ ਹੀ ਮਜ਼ਬੂਤੀ ਤੇ ਲੈ ਕੇ ਆਵਾਂਗੇ, ਤਾਂ ਜੋ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਸਿੰਘ ਬਿੱਟੂ, ਸਵਰਗੀ ਜਥੇਦਾਰ ਪ੍ਰੀਤਮ ਸਿੰਘ। ਅੱਜ ਸਾਡੇ ਗ੍ਰਹਿ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਮੀਟਿੰਗ ਹੋ ਰਹੀ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਜੀ ਲੱਖੀ, ਉਹਨਾਂ ਦੇ ਨਾਲ ਕੈਰੇ ਸਾਹਿਬ, ਗੇਰਾ ਸਾਹਿਬ, ਲਖਵਿੰਦਰ ਸਿੰਘ ਜੀ ਟਿੰਮੀ, ਡਾਲੋਵਾਲ ਸਾਹਿਬ, ਮੇਰੇ ਵੀਰ ਲਾਲੀ ਜੀ, ਮੰਝਪੁਰ ਸਾਹਿਬ, ਹੋਰ ਸਾਰੇ ਹੀ ਸਤਿਕਾਰਯੋਗ ਮੇਰੇ ਵੀਰ ਇੱਥੇ ਪਹੁੰਚੇ ਹਨ। ਉਹਨਾਂ ਨੂੰ ਮੈਂ ਜੀ ਆਇਆਂ ਆਖਦਾ ਹਾਂ। ਮੈਂ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਪਿਤਾ ਸਵਰਗੀ ਜਥੇਦਾਰ ਪ੍ਰੀਤਮ ਸਿੰਘ ਜੀ ਨੇ ਸੰਨ 67 ਵਿੱਚ ਉਹਨਾਂ ਨੇ ਅਕਾਲੀ ਦਲ ਦੀ ਸਰਕਲ ਪ੍ਰਧਾਨਗੀ ਤੋਂ ਕੰਮ ਸ਼ੁਰੂ ਕੀਤਾ ਸੀ। ਉਹਨਾਂ ਨੇ ਲੰਮਾ ਸਮਾਂ ਸਰਦਾਰ ਜੋਗਿੰਦਰ ਸਿੰਘ ਜੀ ਨੇ, ਸਰਦਾਰ ਕੁਲਦੀਪ ਸਿੰਘ ਜੀ ਨੇ, ਉਸ ਤੋਂ ਬਾਅਦ ਕੌਲਪੁਰ ਜੀ ਨੇ, ਇਹਨਾਂ ਨੇ ਜਾ ਕੇ ਲੰਮਾ ਸਮਾਂ ਪਿੰਡਾਂ ਵਿੱਚ ਜਾ ਜਾ ਕੇ ਕੰਮ ਕਰਕੇ, ਸ਼੍ਰੋਮਣੀ ਈਸ਼ਰ ਸਿੰਘ ਜੀ ਮੰਝਪੁਰ ਦੇ ਪਿਤਾ ਜੀ ਨੇ ਵੀ ਜਾ ਕੇ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਾਇਮ ਕੀਤਾ। ਕਿਤੇ ਵੀ ਬਾਈ ਇਲੈਕਸ਼ਨ ਆਏ, ਉੱਥੇ ਵੀ ਜਾ ਕੇ ਇਹਨਾਂ ਨੇ, ਗਿੱਦੜਬਾਹਾ ਦਾ ਇਲੈਕਸ਼ਨ ਆਇਆ, ਲੁਧਿਆਣੇ ਦਾ ਇਲੈਕਸ਼ਨ ਆਇਆ ਜਾਂ ਅੰਮ੍ਰਿਤਸਰ ਦਾ ਇਲੈਕਸ਼ਨ ਆਇਆ, ਮੁਕੇਰੀਆਂ ਦਾ ਵੱਡਾ ਜਥਾ ਜਾ ਕੇ ਉਸ ਇਲੈਕਸ਼ਨ ਵਿੱਚ ਕੰਮ ਕਰਦੇ ਰਹੇ, ਬੜੀ ਮਜ਼ਬੂਤੀ ਨਾਲ ਕੰਮ ਕੀਤਾ। ਤੇ ਹੁਣ ਵੀ ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ, ਜੇ ਪਾਰਟੀ ਦੇ ਔਖੀ ਘੜੀ ਆ ਗਈ ਹੈ ਤੇ ਜਥੇਦਾਰ ਪ੍ਰੀਤਮ ਸਿੰਘ ਦਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜ੍ਹਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਮੁਕੇਰੀਆਂ ਹਲਕੇ ਵਿੱਚ ਬਹੁਤ ਕੁਝ ਦਿੱਤਾ ਹੈ। ਮੈਂ ਸਮਝਦਾ ਹਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਇਹੋ ਜਿਹੇ ਲੀਡਰ ਹਨ, ਜੇ ਕੋਈ ਬੰਦਾ ਦੁਨੀਆ ਤੋਂ ਚਲਾ ਜਾਂਦਾ ਹੈ, ਬਾਅਦ 'ਚ ਉਹਨੂੰ ਪੁੱਛਦਾ ਕੋਈ ਨਹੀਂ। ਉਹਨਾਂ ਨੇ ਮੇਰੇ ਪਿਤਾ ਦੇ ਜਾਣ ਤੋਂ ਬਾਅਦ ਵੀ ਪੂਰੀ ਸਾਡੀ ਪੁੱਛਗਿੱਛ ਕੀਤੀ। ਉਹਨਾਂ ਦੇ ਨਾਂ ਤੇ ਮੁਕੇਰੀਆਂ ਤੋਂ ਗੁਰਦਾਸਪੁਰ ਰੋਡ ਜਥੇਦਾਰ ਪ੍ਰੀਤਮ ਸਿੰਘ ਮਾਰਗ ਰੱਖਿਆ। ਉਹਨਾਂ ਦੇ ਨਾਂ ਤੇ 28 ਕਰੋੜ ਦਾ ਪੁਲ ਉਸੇ ਵੇਲੇ ਅਨਾਉਂਸ ਕੀਤਾ, ਸੈਂਟਰ 'ਚੋਂ ਮਨਜ਼ੂਰੀ ਲਿਆ ਕੇ ਪੁਲ ਬਣਾਇਆ। ਤੇ ਇਹੋ ਜਿਹੇ ਕੰਮ ਜਦੋਂ ਬਾਦਲ ਸਾਹਿਬ ਨੇ ਕੀਤੇ ਹੋਣ ਤੇ ਕਿੱਦਾਂ ਅਸੀਂ ਅਕਾਲੀ ਦਲ ਲਈ ਦਿਨ ਰਾਤ ਇੱਕ ਮਿਹਨਤ ਕਰਾਂਗੇ। ਸਾਨੂੰ ਕਿਸੇ ਅਹੁਦੇ ਦੀ ਕੋਈ ਡਿਮਾਂਡ ਨਹੀਂ, ਕਿਸੇ ਅਹੁਦੇ ਦੀ ਭੁੱਖ ਨਹੀਂ। ਅਸੀਂ ਕਹਿੰਦੇ ਹਾਂ ਵੀ 27 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ, ਸੁਖਬੀਰ ਸਿੰਘ ਬਾਦਲ ਜੀ ਮੁੱਖ ਮੰਤਰੀ ਬਣਨ, ਅਸੀਂ ਇਹੋ ਹੀ ਦੇਖਣਾ ਚਾਹੁੰਦੇ ਹਾਂ। ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਹਨ, ਜੋ ਦਿਸ਼ਾ ਨਿਰਦੇਸ਼ ਦੇਣਗੇ ਉਹਦੇ ਮੁਤਾਬਕ ਅਸੀਂ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜ਼ਿਲ੍ਹੇ ਤੋਂ ਆਏ ਨੇ ਸਾਰੇ ਸੱਜਣ, ਸਾਰੇ ਲੋਕਲ ਵੀ। ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਜਿਹੜੇ ਬਾਗੀ ਜਾਂ ਜਿਹੜੇ ਪਾਰਟੀ ਛੱਡ ਕੇ ਜਾ ਰਹੇ ਆ, ਵੀ ਬਾਦਲ ਸਾਹਿਬ ਨੇ ਅਕਾਲ ਤਖਤ ਦੀ ਮਹਾਨਤਾ ਨੂੰ ਘਟਾਇਆ। ਅਕਾਲ ਤਖਤ ਨੂੰ ਤਾਂ ਸਮਰਪਿਤ ਆ ਸਾਰੇ, ਰੋਜ਼ ਦੂਏ ਦਿਨ ਮੱਥਾ ਟੇਕਦੇ ਜਾ ਕੇ। ਤੇ ਜਿਹੜੇ ਹੁਣ ਕਾਂਗਰਸ ਪਾਰਟੀ ਗਏ ਆ, ਜਿਹਨਾਂ ਅਕਾਲ ਤਖਤ ਕਾਂਗਰਸ ਨੇ ਢਾਇਆ, ਗੋਲੀਆਂ ਦੇ ਨਿਸ਼ਾਨ ਅੱਜ ਵੀ ਲੱਗੇ ਉੱਥੇ। ਗੁਰੂ ਗ੍ਰੰਥ ਸਾਹਿਬ ਜੀ ਪੁਰਾਣੀ ਜਿਹੜੀ ਤਸਵੀਰ ਗੁਰੂ ਗ੍ਰੰਥ ਸਾਹਿਬ ਦੀ ਹੈ ਪੁਰਾਤਨ ਸਮੇਂ ਦਾ, ਉਹ 'ਚ ਗੋਲੀਆਂ ਲੱਗੀਆਂ, ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ, ਇੱਜ਼ਤ ਲੁੱਟੀ, ਗਲਾਂ ਦੇ ਟਾਇਰ ਪਾ ਕੇ ਫੂਕਿਆ। ਕੀ ਉਹ ਲੋਕ ਸਾਡੇ ਪੰਜਾਬ ਦੇ ਐਕਸੈਪਟ ਕਰਨਗੇ ਕਾਂਗਰਸ ਨੂੰ? ਬਿਲਕੁਲ ਨਹੀਂ। ਅਸੀਂ ਬਿਲਕੁਲ ਨਹੀਂ ਕਰਦੇ। ਅਸੀਂ ਪਾਰਟੀ ਵਿਸ਼ਵਾਸ ਹੁੰਦੇ ਹਾਂ ਕਿ ਜੋ ਵੀ ਡਿਊਟੀ ਲਾਓਗੇ, ਇਨ ਬਿਨ ਸਾਰੇ ਪੰਜਾਬ 'ਚ ਅਸੀਂ ਤਗੜੇ ਹੋ ਕੇ ਡਿਊਟੀ ਨਿਭਾਵਾਂਗੇ ਤਾਂ ਪਾਰਟੀ ਮਜ਼ਬੂਤ ਕਰਕੇ ਆਉਣ ਵਾਲੀ 2027 ਸਰਕਾਰ ਬਣਾਵਾਂਗੇ। Thank you.